ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਤਰਪਾਲਾਂ ਲਾ ਕੇ ਰਿਪੇਅਰ ਸ਼ੁਰੂ ਕਰਤੀ ਆ। 2 ਨੰਬਰ ਦਾ ਆਪਾਂ ਫੀਡਰ ਲਾਤਾ ਤੇ ਥ੍ਰੈਸ਼ਰ ਕੱਢਣ ਲੱਗੇ ਆ। ਕੱਲ੍ਹ ਨੂੰ 1 ਨੰਬਰ ਦਾ ਵੀ ਫੀਡਰ ਲਾਵਾਂਗੇ। ਤੇ ਰੂਪੇ ਨੇ ਵੀ ਦਾਲ ਧਰਤੀ ਆ ਤੇ ਰੋਟੀ ਵੀ ਅੱਜ, ਕੱਲ੍ਹ ਅਸੀਂ ਪਹੁੰਚ ਗਏ ਸੀ, ਕੱਲ੍ਹ ਰੋਟੀ ਧਰਮੂ ਕੋਲੋਂ ਖਾਧੀ ਸੀ। ਅੱਜ ਅਸੀਂ ਆਪਦਾ ਰੋਟੀ ਪਾਣੀ ਦਾ ਪ੍ਰਬੰਧ ਚਲਾਤਾ। ਸਮਾਨ ਲਿਆ ਕੇ ਦਾਲ ਧਰਤੀ ਆ ਰੂਪੇ ਨੇ ਤੇ ਰੋਟੀਆਂ, ਆਟਾ ਵੀ ਗੁੰਨ੍ਹਤਾ ਰੂਪੇ ਨਾ?
ਹਾਂਜੀ ਹਾਂਜੀ, ਤਿਆਰੀ ਹੈ ਜੀ ਬਾਈ ਜੀ।
ਇਸ ਮਿਲੋ ਰੂਪੇ ਨੂੰ। ਪਿਛਲੀ ਵਾਰ ਵੀ ਆਪਣੀਆਂ ਵੀਡੀਓ ਦੇ ਵਿੱਚ ਤੁਸੀਂ ਰੂਪਾ ਸੁਲਹਾਣੀ ਦੇਖਿਆ ਸੀ। ਇਹ ਮੁੰਡਾ ਆਪਣੇ ਨਾਲ ਆਏ ਵਾਰਾਂ ਹੁੰਦਾ, ਬਹੁਤ ਵਧੀਆ ਮੁੰਡਾ, ਤੁਹਾਨੂੰ ਪਤਾ ਹੀ ਹੈ, ਹੱਸਮੁੱਖ ਹੈ। ਸੁਣਾ ਫਿਰ ਰੂਪੇ ਕੋਈ ਗੱਲਬਾਤ।
ਬਸ ਵਧੀਆ ਬਾਈ ਜੀ, ਤਿਆਰੀ ਆਪਣੀ, ਦਾਲ ਦੂਲ ਬਣੀ ਪਈ ਆ, ਆਟਾ ਆਪਣਾ ਗੁੰਨ੍ਹਿਆ ਪਿਆ। ਜਦੋਂ ਤੁਹਾਡਾ ਹੁਕਮ ਹੋਇਆ ਆਪਾਂ ਪ੍ਰਸ਼ਾਦਾ ਲੱਗ ਜਾਂਗੇ। ਆਪਣੇ ਫੋਰਮੈਨ ਨੂੰ ਟਾਈਮ ਨਾਲ ਅੱਜ ਦਾ ਰੋਟੀ ਪਾਣੀ ਆਪਾਂ ਛਕਾਉਂਦੇ ਇਹਨਾਂ ਨੂੰ, ਕਿਉਂਕਿ ਕੱਲ੍ਹ ਦੇ ਆਪਾਂ ਨੇ ਇਹਨਾਂ ਨੂੰ ਮਾੜੀ ਮੋਟੀ ਭੁੱਖ ਲੱਗੀ ਹੋਊਗੀ, ਤਾਂ ਇਸੇ ਕਰਕੇ ਟਾਈਮ ਨਾਲ ਬਣਾਈ ਬੈਠੇ ਹਾਂ ਜੀ ਸਾਰਾ ਕੁਛ।
ਚਲੋ ਠੀਕ ਹੈ, ਅੱਜ ਆਪਾਂ ਬਸ ਤਿਆਰੀਆਂ ਹੀ ਆ, ਬਸ 5-10 ਦਿਨਾਂ ਦੇ ਵਿੱਚ ਆਪਾਂ ਕਰ ਦਾਂਗੇ ਰਿਪੇਅਰ। ਤੇ ਫਿਰ ਆਪਾਂ ਜਿਵੇਂ ਜਿਵੇਂ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਵੀ ਅੱਜ ਅਸੀਂ ਕੀ ਕਰ ਰਹੇ ਹਾਂ, ਕੱਲ੍ਹ ਨੂੰ ਕੀ ਕਰ ਰਹੇ ਹਾਂ। ਇਹ ਕਟਰ ਆਪਣਾ 2 ਨੰਬਰ ਮਸ਼ੀਨ ਦਾ ਇਹ ਖੜ੍ਹਾ, ਥੋੜ੍ਹਾ ਜਿਹਾ ਕਟਰ ਕੱਢਣਾ ਔਖਾ ਸੀ, ਇਸ ਕਰਕੇ ਆਪਾਂ ਇੱਕ ਤੁਹਾਨੂੰ ਉਹ ਬਾਹਰ ਜਗ੍ਹਾ ਇੱਥੇ ਘੱਟ ਸੀ, ਫੀਡਰ 2 ਨੰਬਰ ਦਾ ਕਟਰ ਦੇ ਨਾਲ ਹੀ ਲਾਤਾ। ਇਹ ਆਪਣੀ ਰਸੋਈ ਆ ਤੇ ਅੱਜ ਦਾਲ ਧਰਤੀ ਆ, ਭਾਂਡੇ ਭੂੰਡੇ ਧੋਤੇ ਆ। ਵੈਸੇ ਤਾਂ ਧੋ ਕੇ ਗਏ ਸੀ। ਜਿਹੜੇ ਬੰਦੇ ਨੇ ਦੁਬਾਰਾ ਆਉਣਾ ਹੁੰਦਾ ਉਹ ਪੂਰਾ ਤੁਹਾਨੂੰ ਪਤਾ ਹੀ ਹੈ ਸਾਂਭ ਕੇ ਜਾਂਦਾ, ਜਿਹਨੇ ਦੁਬਾਰਾ ਨਹੀਂ ਆਉਣਾ ਹੁੰਦਾ, ਕਿਉਂ ਰੂਪੇ?
ਹਾਂਜੀ ਹਾਂਜੀ।
ਉਹ ਅਗਲਾ ਉਵੇਂ ਹੀ ਸਿੱਟ ਜਾਂਦਾ ਹੈ ਨਾ।
ਸਫਾਈ ਚਾਹੀਦੀ।
ਆਪੇ ਅਗਲਾ ਕਹਿੰਦਾ ਆ ਕੇ ਜਿਹੜਾ ਹੋਰ ਆਊਗਾ ਟੱਕਰਾਂ ਮਾਰਦਾ। ਨਹੀਂ, ਸਫਾਈ ਜ਼ਰੂਰੀ ਹੈ ਨਾ, ਯਾਦ ਕਰਦਾ, ਨਹੀਂ ਤਾਂ ਅਗਲਾ ਗਾਲਾਂ ਕੱਢਦਾ ਨਾ।
ਆਪਾਂ ਹੁਣ ਸਾਰੀ ਫੇਰ ਧੋਤੇ।
ਹਾਂ।
ਪਹਿਲਾਂ ਇਹਨਾਂ ਨੂੰ
ਉਹ ਮੁੰਡਾ ਲਵਲੀ ਫਿਰਦਾ।
ਫੋਰਮੈਨ ਆਪਣੇ।
ਤੇ ਆਪਣੀ ਗੱਡੀ ਖੜ੍ਹੀ ਹੈ ਜੀ। ਬਸ ਛੱਤ ਬਣਾਵਾਂਗੇ ਆਪਾਂ ਬਿੰਦ ਝੱਟ ਤਾਈਂ, ਕਹਿੰਦੇ ਝੱਟ ਕੁ ਠਹਿਰ ਕੇ ਬਣਾਉਂਦੇ ਆ, ਕਿਉਂਕਿ ਇੱਥੇ ਘਰੇ ਪਰਿਵਾਰ ਰਹਿੰਦਾ। ਉਹ ਤਾਂ ਕਹਿੰਦੇ ਸੀ ਉੱਥੇ ਵਿੱਚ ਹੀ ਤੁਸੀਂ ਆ ਜਾਓ, ਉੱਥੇ ਪੈ ਜਾਇਆ ਕਰੋ ਕਮਰੇ 'ਚ, ਪਰ ਚੰਗਾ ਨਹੀਂ ਲੱਗਦਾ ਜੀ। ਕੋਈ ਹੁਣ 6-7 ਜਾਣੇ ਆ, ਕੋਈ ਗੱਲਬਾਤ ਹੋ ਜੇ, ਕਿਸੇ ਨੇ ਗੱਲ ਕਿਹੋ ਜਿਹੀ ਕੱਢਣੀ ਆ।
ਤੇ ਇਸ ਕਰਕੇ ਚੰਗਾ ਨਹੀਂ ਲੱਗਦਾ। ਤੇ ਅਸੀਂ ਹੁਣ ਆਪਦਾ, ਅਸੀਂ ਕਿਹਾ ਵੀ ਅਸੀਂ ਆਪਦਾ ਕਮਰਾ ਜਿਹਾ ਇੱਥੇ ਅੱਡ ਹੀ ਬਣਾ ਲੈਂਦੇ ਹਾਂ, ਕਿਉਂਕਿ 4, 5, 10 ਦਿਨਾਂ ਦੀ ਰਿਪੇਅਰ ਦਾ ਕੰਮ ਤੇ ਕਰਕੇ ਫਿਰ ਆਪਾਂ ਜਿੱਥੇ ਵੀ ਸੀਜ਼ਨ ਲਾਉਣਾ ਹੈ ਉਸ ਹਿਸਾਬ ਨਾਲ ਆਪਾਂ ਕਮਰਾ ਬਣਾਵਾਂਗੇ ਆਪਦਾ ਦੇਖ ਕੇ। ਸੀਜ਼ਨ ਲਾਉਣ ਦਾ ਵਿਚਾਰ ਹੈ ਕਿ ਦੋ ਤਰ੍ਹਾਂ ਦਾ ਜੀ, ਕਿਉਂਕਿ ਅਸੀਂ ਪਿੱਛੇ ਜਿਹੇ ਗੇੜਾ ਮਾਰਿਆ ਸੀਗਾ, ਕਿਸੇ ਕੰਮ ਲਈ ਗਏ ਸੀ ਆਪਾਂ ਰਤਲਾਮ ਏਰੀਏ ਦੇ ਵਿੱਚ। ਕਣਕ ਸਾਨੂੰ ਕੋਈ ਜ਼ਿਆਦਾ ਨਹੀਂ ਲੱਗੀ, ਯਾਨੀ ਕਿ ਸਾਡੀ ਨਿਗਾਹ ਦੇ ਵਿੱਚ ਕਣਕ 40% ਆ। ਤੇ ਏਜੰਟਾਂ ਨਾਲ ਗੱਲ ਹੋਈ ਸੀ, ਉਹ ਵੀ ਕਹਿੰਦੇ ਵੀ ਕਣਕ ਪਿਛਲੀ ਵਾਰ ਨਾਲੋਂ ਘੱਟ ਆ, ਉਹ 60% ਦੱਸਦੇ ਸੀ। ਤੇ ਉਹ ਕਹਿੰਦੇ 60 ਕੁ ਪਰਸੈਂਟ ਕਣਕ ਆ, ਵੀ ਜੇ ਤੁਸੀਂ ਕਹੋ ਵੀ ਜ਼ਿਆਦਾ ਤਾਂ ਨਹੀਂ ਇੰਨੀ, ਪਰ ਸਾਡੇ ਹਿਸਾਬ ਨਾਲ ਕਣਕ 40% ਆ। ਬਾਕੀ 15 ਤਰੀਕ ਨੂੰ ਆਪਣੇ ਇੱਕ ਵੀਰ ਨੇ ਪੰਜਾਬ ਤੋਂ ਆਉਣਾ ਹੈ, ਫਿਰ ਆਪਾਂ ਉਜੈਨ ਜਾਵਾਂਗੇ, ਉਜੈਨ ਦੇਖ ਕੇ ਆਵਾਂਗੇ। ਵੈਸੇ ਤਾਂ ਉਜੈਨ ਵੀ ਗੱਲ ਹੋਈ ਹੈ, ਜ਼ਿਆਦਾ ਕੋਈ ਕਣਕ ਹੈ ਨਹੀਂ, ਪਰ ਸਾਨੂੰ ਕੰਮ ਆ, ਵੇਖ ਕੇ ਆਵਾਂਗੇ, ਫਿਰ ਆਪਾਂ ਤੁਹਾਡੇ ਨਾਲ ਉਹ ਵੀ ਅਪਡੇਟ ਕਰਾਂਗੇ। ਦਵਾਸ ਏਰੀਏ 'ਚ ਆਪਣੀ ਗੱਲਬਾਤ ਆਪਣੇ ਮਸ਼ੀਨ ਵਾਲੇ ਭਰਾ ਨਾਲ ਹੀ ਹੋਈ ਸੀ, ਉਹ ਕਹਿੰਦਾ ਵੀ ਕਣਕ 90% ਆ। ਬਾਕੀ ਭਾਈ ਆਪਾਂ ਤਾਂ ਇਹ ਕਹਿੰਦੇ ਵੀ ਸਾਡੇ 'ਤੇ ਵੀ ਵਿਸ਼ਵਾਸ 'ਤੇ ਨਾ ਰਹੋ, ਕਿਉਂਕਿ ਅਸੀਂ ਵੀ ਜਿੱਥੇ ਜਿੱਥੇ ਹੀ ਏਰੀਆ ਦੇਖਿਆ ਹੁੰਦਾ ਹੈ, ਕਈ ਵਾਰ ਹੋ ਸਕਦਾ ਵੀ ਕਿਸੇ ਏਰੀਏ ਦੇ ਵਿੱਚ ਕਣਕ ਜ਼ਿਆਦਾ ਹੋਵੇ, ਅਸੀਂ ਘੱਟ ਕਹਿ ਦਈਏ, ਐਵੇਂ ਝੂਠੇ ਪਈਏ। ਤੁਸੀਂ ਆਪਦਾ ਭਾਈ ਪਹਿਲਾਂ ਗੇੜਾ ਮਾਰ ਕੇ ਫਿਰ ਮਸ਼ੀਨ ਲਿਜਾਣ ਬਾਰੇ ਸੋਚਿਆ ਕਰੋ, ਤੇ ਕਿਉਂਕਿ ਖਰਚਾ ਬਹੁਤ ਜ਼ਿਆਦਾ ਜੀ, ਟੂਲ ਟੈਕਸ, ਡੀਜ਼ਲ ਦਾ ਬਹੁਤ ਖਰਚਾ, ਹੋਰ ਰੋਡਾਂ ਦੇ ਵਿੱਚ ਬਹੁਤ ਖਰਚੇ, ਪੁਲਿਸ ਖਰਚਾ ਬਣ ਜਾਂਦਾ। ਆਪਾਂ ਤਾਂ ਇਹੀ ਕਹਿੰਦੇ ਵੀ ਆਪਦਾ ਪਹਿਲਾਂ ਗੇੜਾ ਮਾਰੋ, ਫਿਰ ਤੁਸੀਂ ਜਾਓ। ਤੇ ਇਸ ਕਰਕੇ ਆਪਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ, ਆਪਦਾ ਗੇੜਾ ਗੂੜਾ ਮਾਰ ਕੇ ਤੁਸੀਂ ਕਰਿਆ ਕਰੋ। ਬਾਕੀ ਤੁਸੀਂ ਆਪ ਸਿਆਣੇ ਹੋ। ਗੁਜਰਾਤ ਦੇ ਵਿੱਚ ਕਣਕ ਕਾਫੀ ਹੈ, ਬਹੁਤ ਮਸ਼ੀਨਾਂ ਜਾ ਰਹੀਆਂ। ਆਪਦਾ ਸੋਚ ਸਮਝ ਕੇ ਆਓ। ਆਪਣਾ ਪਿੰਦਾ ਵੀਰ ਵੀ ਦੀਆਂ ਵੀਡੀਓ ਤੁਸੀਂ ਵੇਖਦੇ ਹੋਵੋਗੇ, ਅਸੀਂ ਦੇਖਦੇ, ਉਹਨਾਂ ਵੀ ਕਹਿੰਦੇ ਵੀ ਕਣਕ ਘੱਟ ਹੈ, ਤੇ ਤੁਸੀਂ ਆਪਦਾ ਵੇਖ ਕੇ ਆਇਓ। ਸਾਡੀਆਂ ਤਾਂ ਮਸ਼ੀਨਾਂ ਬਾਹਰ ਖੜ੍ਹੀਆਂ ਹੋਣ ਦੇ ਕਾਰਨ ਸਾਨੂੰ ਆਉਣਾ ਪਿਆ, ਤੇ ਇਸ ਕਰਕੇ ਰਿਪੇਅਰ ਸ਼ੁਰੂ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਤਾਂ ਸੀਜ਼ਨ ਲਾਉਣਾ ਹੀ ਪੈਣਾ, ਕਿਉਂਕਿ ਮਸ਼ੀਨਾਂ ਬਾਹਰ ਹੀ ਖੜ੍ਹੀਆਂ ਸੀ। ਪੰਜਾਬ ਤੋਂ ਆਉਣ ਦਾ ਖਰਚਾ ਕਾਫੀ ਪੈ ਜਾਂਦਾ। ਚਲੋ ਠੀਕ ਆ ਜੀ, ਮਸ਼ੀਨ ਆਪਾਂ ਸਟਾਰਟ ਕਰਕੇ ਮੁੰਡੇ ਚੱਕਰ ਚੁੱਕਰ ਕਟਾਉਣ ਲੱਗੇ ਆ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਸਾਨੂੰ ਸ਼ੇਅਰ ਕਮੈਂਟ ਕਰਕੇ ਦੱਸਦੇ ਰਿਹਾ ਕਰੋ।